ਹੈਲੋ ਵੀਰੋ, ਭਰਾਵੋ, ਮੇਰੀਓ ਭੈਣੋ, ਆਪਾਂ ਆਏ ਆ ਪਿੰਡ ਸਲੀਣਾ। ਸਲੀਣਾ ਆਪਾਂ ਆਏ ਸੀ ਤੇ ਆ ਬਾਈ ਦੀ ਬਹੁਤ ਦੁੱਖਦਾਈ ਖਬਰ ਆ। ਬਾਈ ਵਿਚਾਰੇ ਦੀਆਂ ਬਾਰਾਂ ਨਾਗ ਸੀ ਆ ਬੱਕਰੀਆਂ, ਦਸ ਬੱਕਰੀਆਂ ਬਾਈ ਦੀਆਂ ਮਰ ਗਈਆਂ ਵਾ ਤੇ ਬਾਈ ਦਾ ਕੋਈ ਰਸਤਾ ਬਾਈ ਨੂੰ ਲੱਭ ਰਿਹਾ। ਧੀ ਮਟਿਆਰ ਵਿਆਹੁਣ ਵਾਲੀ ਆ ਤੇ ਬਾਈ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਗਾ। ਬਾਈ ਨਾ ਕੋਈ ਕੰਮ ਤੇ ਜਾ ਸਕਦਾ, ਨਾ ਇਹ ਦੁੱਧ ਦਿੰਦੀਆਂ ਵਾ ਤੇ ਇਹਨਾਂ ਦਾ ਕੋਈ ਹੱਲ ਨਹੀਂ। ਤੇ ਬਾਈ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਬਾਈ ਦੀ ਮਦਦ ਕੀਤੀ ਜਾਵੇ। ਪਿੰਡ ਬਾਈ ਦਾ ਸਲੀਣਾ ਵਾ ਤੇ ਜਦੋਂ ਮਰਜ਼ੀ ਆ ਕੇ ਤੁਸੀਂ ਪਿੰਡ ਦੇ ਵਿੱਚੋਂ ਵੀ ਪੁੱਛ ਸਕਦੇ ਹੋ। ਵਿਚਾਰੇ ਦੀਆਂ ਦਸ ਬੱਕਰੀਆਂ ਮਰ ਗਈਆਂ ਤੇ ਬਾਈ ਨੂੰ ਬਹੁਤ ਘਾਟਾ ਲੱਗਿਆ। ਉਹੀ ਬਾਈ ਨੇ ਵੇਚ ਕੇ ਗੁੱਡੀ ਆਪਦੀ ਧੀ ਤੋਰਨੀ ਸੀ ਤੇ ਹੁਣ ਬਾਈ ਨੂੰ ਕੋਈ ਰਾਸਤਾ ਨਹੀਂ ਲੱਭ ਰਿਹਾ। ਤੇ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਬਾਈ ਦੀ ਮਦਦ ਜ਼ਰੂਰ ਕਰੋ। ਤੇ ਗੁੱਡੀ, ਕਿੰਨਾ ਨੰਬਰ ਵਾ?
ਸਤਾਸੀ ਦੋ ਅਠਵੰਜਾ।
ਸਤਾਸੀ ਦੋ ਅਠਵੰਜਾ ਚੌਵੀ ਅੱਠ ਸੈਂਤੀ ਬਾਈ ਦਾ ਨੰਬਰ ਆ ਤੇ ਬਾਈ ਨਾਲ ਸੰਪਰਕ ਕਰੋ ਤੇ ਬਾਈ ਦੀ ਮਦਦ, ਹੱਥ ਜੋੜ ਕੇ ਬੇਨਤੀ ਆ।
ਚੌਵੀ ਅੱਠ ਸੈਂਤੀ।
ਬਾਈ ਬਹੁਤ ਉਦਾਸ ਆ। ਕਿੰਨੇ ਦਿਨ ਹੋ ਗਏ ਬਾਈ?
ਵੀਹ ਕੁ ਦਿਨ ਹੋ ਗਏ।
ਵੀਹ ਦਿਨ ਹੋ ਗਏ ਆ ਤੇ ਬਾਈ ਦੀ ਕਿਸੇ ਨੇ ਹੈਲਪ ਨਹੀਂ, ਕੋਈ ਗੱਲ ਨਹੀਂ ਕਹਿ ਕਿਸੇ ਨੇ ਪੁੱਛੀ, ਕਿਸੇ ਨੇ ਹਾਲ ਨਹੀਂ ਪੁੱਛਿਆ, ਪਿੰਡ ਦੇ ਵਿੱਚੋਂ ਕਿਸੇ ਨੇ ਨਹੀਂ ਪੁੱਛਿਆ। ਤੇ ਅਸੀਂ ਕੁਦਰਤੀ ਇੱਥੇ ਆਏ ਸੀ ਤੇ ਬਾਈ ਨਾਲ ਗੱਲ ਹੋ ਗਈ ਕਿਤੇ, ਬਾਈ ਕਹਿੰਦਾ ਯਾਰ ਆਹ ਗੱਲ ਆ ਤੇ ਇਸ ਕਰਕੇ ਬਾਈ ਦੀ ਮਦਦ ਕਰੋ। ਤੇ ਬਾਈ, ਕਿਵੇਂ ਕੋਈ ਦਵਾਈ ਦਵਾਈ ਪੈ ਗਈ ਸੀ?
ਪਤਾ ਹੀ ਨਹੀਂ ਕੀ ਬਣਿਆ ਕੀ ਨਹੀਂ, ਸਮਝੋ ਗੱਲ ਬਾਹਰ ਹੀ।
ਹੌਲੀ ਹੌਲੀ ਜਾਂਦੀਆਂ ਗਈਆਂ ਇੱਕ ਇੱਕ ਕਰਕੇ।
ਹੌਲੀ ਹੌਲੀ।
ਕਿੰਨੇ ਮਤਲਬ ਦਸਾਂ ਦਿਨਾਂ ਦੇ ਵਿੱਚ ਹੌਲੀ ਹੌਲੀ ਸਾਰਾ ਹੀ ਕੰਮ ਖਤਮ ਹੋ ਗਿਆ।
ਦਸਾਂ ਦਿਨਾਂ ਤੋਂ ਵੀ ਘੱਟ।
ਅੱਠ- ਅੱਠਾਂ ਦਿਨਾਂ 'ਚ ਹੀ ਕੰਮ ਖਤਮ ਹੋ ਗਿਆ, ਮਤਲਬ ਕਿ ਪੰਜਾਂ ਸੱਤਾਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਬਾਈ ਦੀ ਕਹਾਣੀ ਸਾਰੀ ਘਰ ਹੀ ਮਤਲਬ ਕਿ ਉੱਜੜ ਵਾਲਾ ਹਿਸਾਬ ਹੀ ਹੋ ਗਿਆ।
ਹਾਂ, ਅੱਜ ਪੰਜਾਂ ਛੇਆਂ ਦਿਨਾਂ ਦੇ ਵਿੱਚ।
ਦਸ ਦਸ ਨਾਗ ਜਾ ਵੜਨ, ਵਿਚਾਰੇ ਨੇ ਪਾਲੇ ਕਿਵੇਂ ਕਿਵੇਂ, ਬਾਹਰ ਜਾ ਜਾ ਕੇ ਉਹਨਾਂ ਨੂੰ ਤਗੜੇ ਕੀਤਾ ਤੇ ਉਹ ਵਿਚਾਰੇ ਦੇ ਖਤਮ ਹੋ ਗਏ ਸਾਰੇ। ਤੇ ਬਾਈ ਦੀ ਹੱਥ ਜੋੜ ਕੇ ਬੇਨਤੀ ਆ ਤੇ ਬਾਈ ਦੀ ਹੈਲਪ ਜ਼ਰੂਰ ਕਰੋ। ਤੇ ਬਾਈ ਦਾ ਨੰਬਰ ਹੈਗਾ ਸਤਾਸੀ ਦੋ ਅਠਵੰਜਾ, ਕੁੜੀਏ ਕਿੰਨਾ ਨੰਬਰ ਸੀ? ਸਤਾਸੀ ਦੋ ਅਠਵੰਜਾ ਚੌਵੀ ਅੱਠ ਸੈਂਤੀ ਬਾਈ ਦਾ ਨੰਬਰ ਆ। ਬਾਈ ਨਾਲ ਜ਼ਰੂਰ ਸੰਪਰਕ ਕਰੋ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।